ਬਾਈ ਕਿਹੜਾ ਪਿੰਡ ਆ? ਅੰਮ੍ਰਿਤਸਰ ਤੋਂ ਆਈ ਆ ਬਾਈ। ਤੁਸੀਂ ਇਹ ਦੇਖੋਗੇ, ਇਹ ਦੋ ਦੰਦ ਦੇ ਵਿੱਚ ਜਿਹੜੀ ਝੋਟੀ ਆ, ਉਹ ਦੂਸਰੇ ਨੰਬਰ ਤੇ ਆਈ ਆ। ਤੇ 9ਵੇਂ ਨੰਬਰ ਦੀ ਭਾਈ 19 ਨੰਬਰ ਟੋਕਨ, 19 ਨੰਬਰ।
ਉਹਨੂੰ ਕੀ ਕਹਿੰਦੇ ਤੁਸੀਂ?
19 ਨੰਬਰ ਟੋਕਨ ਕੌਣ ਆ ਬਾਈ? ਆ ਜਾਓ ਜੀ।
ਬਾਹਰੋਂ ਲੈ ਜਾਓ।
19 ਨੰਬਰ ਟੋਕਨ ਆ। ਕੋਈ ਨਾ, ਕੋਈ ਨਾ, ਬੱਚੇ ਨੂੰ ਬੈਠਾ ਰਹਿਣ ਦੇ ਬਾਈ, ਬੈਠਾ ਰਹਿਣ ਦੇ। ਕਿਹੜੇ ਪਿੰਡ ਤੋਂ ਆਏ ਬਾਈ? ਮਿੱਠਾ ਮਾਨ ਪਿੰਡ ਤੋਂ ਆਏ ਆ। ਤੇ ਕਿਹਦਾ ਕਿੰਨਾ ਦੁੱਧ ਆ ਜੀ? ਸਰਪੰਚ ਸਾਹਿਬ ਦੀ ਆ। ਕਿੰਨਾ ਦੁੱਧ ਆ ਜੀ ਦੁੱਧ?
ਉਹ ਤਾਰੇ ਆ ਮਾੜਾ
14 ਕਿਲੋ ਦੁੱਧ ਦਿੰਦੀ ਆ। ਕਿੰਨਵੇਂ ਸੂਏ? ਪਹਿਲੇ ਪਹਿਲੇ ਸੂਏ ਆ।
ਰਿੰਗ 'ਚ।
ਕੀ ਨਹੀਂ, ਇਹ ਝੋਟਾ ਜੀ।
ਮੈਂ ਤੁਰਿਆ ਚੱਲਦੇ ਆ, ਕੋਈ ਗੱਲ ਨਹੀਂ।
ਕੋਹੀਨੂਰ ਝੋਟੇ ਦੀ ਭਾਈ, ਕੋਹੀਨੂਰ ਝੋਟੇ ਦੀ। ਝੋਟੀ ਦਾ ਰੰਗ ਰੁੰਗ ਦੇਖੋ ਕਿੱਡਾ ਚੰਗਾ।
ਉਹ ਝੋਟੀਆਂ ਨੂੰ ਸਾਰਿਆਂ ਨੂੰ ਛੱਡਦੀ।
ਬਹੁਤ ਮਿਹਰਬਾਨੀ ਸਰਪੰਚ ਸਾਹਿਬ, ਤੁਸੀਂ ਮੇਲੇ ਦੀ ਰੌਣਕ ਵਧਾਈ। 8 ਨੰਬਰ ਜੀ, ਅੱਠਵਾਂ, 8, 8 ਹੀ ਟੋਕਨ ਨੰਬਰ ਆ, ਅੱਠਵਾਂ ਨੰਬਰ। ਹੈਲੋ ਬਾਈ, ਤੇਰਾ ਮਾਈਕ ਸਕਿੱਪ ਕਰਦਾ ਵੀਰੇ ਜੀ। ਅੱਠਵਾਂ ਵੀਰੇ, ਮੇਰੇ ਕੋਲ ਨੂੰ ਲੈ ਆਇਓ, ਉਧਰ ਰੇਂਜ ਛੱਡਦਾ। ਇੱਧਰ ਨੂੰ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਸੋਹਣੇ, ਆ ਜਾਓ, ਆ ਜਾਓ। ਅੱਠਵਾਂ ਨੰਬਰ ਆ, 8 ਨੰਬਰ ਹੀ ਟੋਕਨ ਆ। ਕਿਹੜੇ ਪਿੰਡ ਤੋਂ ਆਇਆ ਬਾਈ? ਭਿੱਖੀ ਤੋਂ ਆਇਆ। ਇਹ ਕਿਹੜੇ ਝੋਟੇ ਦੀ ਆ? M29 ਦੀ ਆ। ਤੇ ਦੁੱਧ ਕਿੰਨਾ ਕੁ ਦਿੰਦੀ ਆ?
ਆਜੋ ਰਿੰਗ 'ਚ ਚਲੋ।
ਦੂਜਾ ਸੂਆ, 11 ਲੀਟਰ ਦੁੱਧ ਦਿੰਦੀ। 18, ਆਹ 18 ਕੋਈ ਗੱਲ ਹੁੰਦੀ ਹੈ, 11 ਤਾਂ ਥੋੜਾ ਹੁੰਦਾ। 18 ਲੀਟਰ ਦਿੰਦੀ ਆ। ਲੈ ਵੀ ਇਹ ਆਈ ਆ 8ਵੇਂ ਨੰਬਰ ਤੇ। ਮੁਬਾਰਕਾਂ ਸੱਜਣਾ, ਬਹੁਤ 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 ਮੁਬਾਰਕਾਂ ਤੁਹਾਨੂੰ। ਸੱਤਵਾਂ, 33, 33 ਨੰਬਰ ਬਾਈ, 33 ਨੰਬਰ ਵਾਲਾ ਆ ਜਾਓ ਜੀ, ਸੱਤਵਾਂ ਆ ਜਾਓ। ਮੁਕਾਬਲਾ ਬਹੁਤ ਸਖਤ ਸੀਗਾ ਬਾਈ, ਤੁਸੀਂ ਦੇਖੀ ਚਲੋ। ਮੇਰਾ ਮਸਲਾ ਕਹਿਣ ਦਾ ਭਾਵ ਇਹ ਹੈ ਵੀ ਤੁਸੀਂ ਲੈਣੀਆਂ ਵੀ ਹੁੰਦੀਆਂ, ਇਹਨੇ ਨੂੰ ਪਰਖ ਲੈਂਦਾ ਬੰਦਾ। ਕਿਹੜੇ ਪਿੰਡ ਤੋਂ ਆਇਆ ਬਾਈ? ਹਾਂਜੀ, ਦਲੇਰ ਸਿੰਘ ਵਾਲਾ। ਤੇ ਇਹ ਕਿਹੜੇ ਝੋਟੇ ਦੀ ਆ? ਹਰਿਆਣੇ ਤੋਂ ਲਿਆਂਦੀ ਆ। ਕਿੰਨੇ ਸੂਏ ਹੋਊ? ਤੀਜਾ ਸੂਆ। ਦੁੱਧ ਕਿੰਨਾ ਦਿੰਦੀ ਆ? 22 200 ਇਹਦੇ ਚਵਾਇਆ ਭਾਈ ਰਿਕਾਰਡ ਆ। ਲੈ ਵੀ ਮੁਬਾਰਕਾਂ ਸੱਜਣਾ ਬਹੁਤ ਬਹੁਤ। ਜਿਹੜੀਆਂ ਜਿੱਤੀ ਜਾਂਦੀਆਂ ਬਈ ਨੰਬਰਾਂ ਤੇ ਆਈ ਜਾਂਦੀਆਂ, ਉਧਰ ਰਿੰਗ ਤੇ ਲਈ ਜਾਓ, ਉਹ YouTube ਵਾਲਿਆਂ ਨੂੰ ਇੰਟਰਵਿਊ ਦੇ ਦਿਓ ਜੀ। ਇਹ 33 ਵਾਲਾ ਸੀ ਨਾ ਬਾਈ। ਫਿਰ ਆਪਾਂ ਹੁਣ 6ਵਾਂ ਨੰਬਰ ਜੀ, 28 ਨੰਬਰ, 28, 28, 28 ਨੰਬਰ ਵਾਲਾ ਲੈ ਕੇ ਆਓ ਜੀ। ਆ ਜਾ ਬਾਈ, 28 ਨੰਬਰ ਛੇਵਾਂ।
ਜਿਹੜੇ ਦੂਜੇ ਰਹਿ ਜਾਂਦੇ ਆ, ਉਹ ਸਾਰੇ ਦੇਵਤਿਆਂ ਨੂੰ ਫੇਰ ਦੁਬਾਰਾ ਧਿਆ ਦਿੰਦੇ ਆ।
ਛੇਵਾਂ ਨੰਬਰ ਆ ਦੋਸਤੋ।
ਆ ਛੇਵਾਂ ਨੰਬਰ ਆ ਯਾਰ, ਛੇਵੇਂ ਨੰਬਰ ਤੇ ਯਾਰ ਤਾੜੀਆਂ ਮਾਰੋ ਯਾਰ। ਮੱਝ ਦੇਖੋ ਯਾਰ, ਕਿਆ ਬਾਤ ਆ ਯਾਰ, ਕਿਆ ਬਾਤ ਆ ਯਾਰ, ਸਾਂਭੀ ਆ ਬਾਈ ਨੇ। ਸ਼ੁਕਰ ਆ ਮਾਲਕ ਦਾ, ਪ੍ਰਮਾਤਮਾ ਹਰੇਕ ਨੂੰ ਇਹੋ ਜਿਹੇ ਜਾਨਵਰ ਦੇਵੇ। ਬਾਈ ਕਿਹੜੇ ਪਿੰਡ ਤੋਂ ਆਇਆ ਸੋਹਣਿਆ? ਸ਼ੇਰੋਂ ਪਿੰਡ ਆ, ਮੱਟਾ ਪਿੰਡ। ਤੇ ਕਿੰਨੇ ਕਿਹੜੇ ਝੋਟੇ ਦੀ ਆ ਇਹ?
ਰੁਸਤਮ ਹਿੰਦ ਦੀ ਆ।
ਰੁਸਤਮ ਹਿੰਦ ਦੀ ਆ। ਤੇ ਕਿੰਨੇ? 51
530155 ਨੰਬਰ ਉਹਦਾ।
530155 ਦਾ ਨੰਬਰ ਆ, ਰੁਸਤਮ ਹਿੰਦ ਝੋਟਾ।
ਤੇ ਬਾਈ ਦੁੱਧ
ਕਿੰਨਾ ਹੈਗਾ?
ਹੁਣ ਵੀਰੇ ਬਾਖੜ ਹੈਗੀ, ਹੁਣ ਮੰਨ ਲਾ 15 ਕਿਲੋ ਆ, 23 ਕਿਲੋ ਚ ਆਉਂਦੀ ਆ।
ਅੱਛਾ, 23 ਕਿਲੋ ਪੀਕ ਤੱਕ ਆਇਆ, ਹੁਣ 15 ਕਿਲੋ ਹੁਣ ਵੀ ਦੇ ਦੂਗੀ ਬਾਈ ਇਹਦੇ ਹੱਥ ਵਿੱਚ। ਠੀਕ ਆ ਬਾਈ, ਹੁਣ ਤੋਕੜ ਆ ਇਹ। ਤੇ ਸੋਹਣੀ ਬਹੁਤ ਆ ਬਾਈ, ਸ਼ੁਕਰ ਆ ਮਾਲਕ ਦਾ, ਪ੍ਰਮਾਤਮਾ ਹਰੇਕ ਨੂੰ ਦੇਵੇ। ਮੁਬਾਰਕਾਂ ਤੈਨੂੰ ਬਹੁਤ ਬਹੁਤ। ਹੁਣ ਆਪਾਂ ਪੰਜਵਾਂ ਨੰਬਰ ਦੇ ਦਈਏ। ਪੰਜਵਾਂ ਜੀ 12 ਨੰਬਰ।
12 ਕੌਣ ਆ?
ਕੋਈ ਰਹਿ ਤਾਂ ਨਹੀਂ ਗਿਆ ਵਿੱਚੋਂ?
28 ਵਾਲਾ ਤਾਂ ਦੇਤਾ ਨਾ ਆਪਾਂ।
ਬਾਈ ਆ 2 ਨੰਬਰ ਗੱਡੀਆਂ ਦੇ ਪਾਰਕਿੰਗ ਤੇ ਗੱਡੀਆਂ ਭਰਾ।
ਹੁਣ ਡਿੱਕਾ ਨਾ ਲਾ, ਹੁਣ ਡਿੱਕਾ ਨਾ ਲਾ। ਪੰਜਵਾਂ 12 ਕਿੱਧਰ ਗਿਆ? ਕੋਈ ਰੁੱਸ ਤਾਂ ਨਹੀਂ ਗਿਆ ਆਪਣੇ ਨਾਲ? ਆ ਫਿਰ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਮੈਂ ਤਾਂ ਕਿਹਾ ਕਿਤੇ ਰੁੱਸ ਗਿਆ ਪੰਜਵਾਂ ਵਾਲਾ। ਕਿਹੜੇ ਪਿੰਡ ਤੋਂ ਆਇਆ? ਦੋਲਾ ਸਿੰਘ ਵਾਲਾ। ਤੇ ਇਹ ਕਿਹੜੇ ਝੋਟੇ ਦੀ ਆ ਇਹ?
ਐ ਨਹੀਂ ਪਤਾ ਜੀ, ਪਿਛਲੇ ਸਾਲ ਹਰਿਆਣੇ ਤੋਂ ਲੈ ਕੇ ਆਏ।
ਅੱਛਾ, ਪਿਛਲੇ ਸਾਲ ਹਰਿਆਣੇ ਤੋਂ ਲਈ ਸੀ। ਹਰਿਆਣੇ ਵਾਲੇ ਕਿਸੇ ਨਾ ਕਿਸੇ ਹਿਸਾਬ ਨਾਲ ਹਾਜ਼ਰੀ ਲਵਾਈ ਜਾਂਦੇ ਆ, ਹਨਾ? ਤੇ ਕਿੰਨਾ ਕੁ ਦੁੱਧ ਦਿੰਦੀ ਆ ਬਾਈ?
15 ਦਿਨ ਹੋਏ ਨੇ ਸੂਈ ਨੂੰ, 18 ਲੀਟਰ ਤਿਆਰ।
15 ਦਿਨ ਸੂਈ ਨੂੰ ਹੋਇਆ, 18 ਕਿਲੋ ਕਹਿੰਦੇ ਭਾਈ ਹੁਣ ਦੇ ਦਿੰਦੀ ਆ। ਬਹੁਤ ਬਹੁਤ ਬਈ ਮੁਬਾਰਕਾਂ ਸੱਜਣਾ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਇਹ ਕਿੰਨਾ ਸੀ? 12 ਨੰਬਰ ਹੋਣਾ ਬਈ ਟੋਕਨ। ਹੁਣ ਬਈ ਆ ਜਾਓ ਚੌਥਾ ਨੰਬਰ 23, 23 ਵਾਲਾ, 23 ਵਾਲਾ। ਹੌਸਲਾ ਵਧਾਇਆ ਕਰੋ ਸਾਰੇ ਨੂੰ। ਆ ਲੈ ਵੀ ਆ 23 ਵਾਲਾ ਆ ਗਿਆ, ਲੈ ਦੇਖੋ ਯਾਰ।
ਇੱਕ ਗੇੜਾ ਨਾ ਸਾਰੇ ਜਣੇ ਦਵਾ ਦਿਆ ਕਰੋ ਬਾਈ ਆਪਦੀ ਮੱਝ ਦਾ,
ਕਿਉਂਕਿ ਕੱਲੇ YouTube ਵਾਲੇ ਨਹੀਂ ਦੇਖਣਾ, ਸਾਰੇ ਦੇਖਣ ਆਏ ਆ, ਹਨਾ? ਤਾਂ ਆਹ ਦੇਖੋ, ਆਹ
ਮੱਝ ਆ ਜਿਹੜੀ ਇਹ ਚੌਥੇ ਨੰਬਰ ਤੇ ਆ। ਚੌਥਾ ਹੀ ਹੈ ਨਾ ਬਾਈ, ਹਨਾ?
ਆਹੋ, ਮੈਂ ਹੀ ਦੱਸਣਾ, ਹੋਰ ਕਿਹਨੇ ਦੱਸਣਾ? ਚੌਥਾ ਹੀ ਆ ਬਾਈ, 23 ਨੰਬਰ ਟੋਕਨ, ਚੌਥਾ ਨੰਬਰ। ਇਹ ਕਿਹੜੇ ਪਿੰਡ ਤੋਂ ਆਏ ਬਾਈ? ਨਥਾਣੇ ਤੋਂ।
ਪ੍ਰੀਤ, ਤੇਰੇ ਨਾਨਕਿਆਂ ਕੋਲੋਂ ਆ ਸੋਹਣਿਆ।
ਤੇ ਪਹਿਲਾਂ ਦੱਸ ਦਿੰਦਾ, ਤੈਨੂੰ ਕੋਈ ਫਾਇਦਾ ਕਰ ਲੈਂਦੇ ਤੇਰਾ। ਹਾਂ, ਤੇ ਇਹ ਬਈ
ਕਿੰਨਾ ਕੁ ਦੁੱਧ ਦਿੰਦੀ ਆ?
ਇਹ 22 ਕਿਲੋ ਦੁੱਧ।
22 ਕਿਲੋ ਦੁੱਧ ਦਿੰਦੀ ਆ। ਕਿਹੜੇ ਝੋਟੇ ਦੀ ਆ?
ਇਹ ਸਰਕਾਰੀ ਸੀਮਨ ਦੀ ਬਈ, ਆਪਾਂ ਲਿਆਂਦੀ ਸੀ, ਉਹਨਾਂ ਨੇ ਦੱਸਿਆ ਸੀ।
ਅੱਛਾ, ਉਹ ਕਹਿੰਦੇ ਸਰਕਾਰੀ ਸੀਮਨ ਦੀ ਆ, ਦੱਸਿਆ ਸੀ ਬਾਈ ਨੇ, ਲਿਆਂਦੀ ਸੀ।
ਪਿਛਲੀ ਵਾਰ ਫਸਟ ਸੀ ਯੂਨੀਵਰਸਿਟੀ ਦੇ ਮੇਲੇ ਤੇ।
ਪਿਛਲੀ ਵਾਰ ਫਸਟ ਸੀਗੀ ਯੂਨੀਵਰਸਿਟੀ ਦੇ ਮੇਲੇ ਤੇ। ਤੇ ਬਾਈ, ਕਿਹਨੇ ਖਰੀਦੀ ਸੀ ਤੁਹਾਡੇ ਟੱਬਰ ਚੋਂ, ਕਿਹਨੇ ਖਰੀਦੀ ਸੀ?
ਮੈਂ ਹੀ ਲੈ ਕੇ ਆਇਆ ਸੀ।
ਯਾਰ ਪਾਰਖੂ ਆ ਬੰਦਾ। ਜੇ ਕੋਈ ਬਾਹਰ ਕੋਈ ਯਾਰ ਮਿੱਤਰ ਤੈਨੂੰ ਐਂ ਕਹੇ ਵੀ ਸਾਨੂੰ ਮੱਝ ਪਰਖ ਕੇ ਦੇ ਦੇਗਾ, ਪਰਖ ਦਿਆ ਕਰੇਗਾ?
ਜਿੰਨੀ ਕੁ ਸਮਝ ਆ ਬਾਈ, ਉਨੀ ਕੁ ਜ਼ਰੂਰ।
ਤੈਨੂੰ ਸਮਝ ਪੂਰੀ ਹੋਈ ਆ, ਤੈਨੂੰ ਸਮਝ ਪੂਰੀ ਹੋਈ ਆ। ਤੇਰੇ ਉਸਤਾਦ ਨੇ ਤੈਨੂੰ ਪੂਰਾ ਚੰਡਿਆ ਵਾ, ਵਾਕਈ ਤੂੰ ਘੈਂਟ ਬੰਦਾ। ਬਹੁਤ ਵਧੀਆ ਮੱਝ ਆ, ਮੁਬਾਰਕਾਂ ਤੈਨੂੰ ਬਹੁਤ ਬਹੁਤ। ਹੁਣ ਆ ਗਿਆ ਵੀ ਤੀਜਾ ਨੰਬਰ। ਤੇ ਤੀਜੇ ਨੰਬਰ ਵਾਲੇ ਦਾ ਮੈਨੂੰ ਸ਼ੱਕ ਪੈਂਦੀ ਆ ਵੀ ਮਿਲਕ ਵਿੱਚ ਵੀ ਤੀਜੇ ਨੰਬਰ ਤੇ ਚੱਲਦੀ ਸੀ ਉਹ। ਇੱਕ ਨੰਬਰ, ਇੱਕ ਨੰਬਰ ਵਾਲਾ ਜੀ। ਇਹ ਮਿਲਕ ਵਿੱਚ ਤੀਜੇ ਨੰਬਰ ਤੇ ਚੱਲਦੀ ਸੀ?
ਚੌਥੇ ਤੇ।
ਲਓ ਜੀ।
ਚਲ ਫਿਰ ਇੱਕ ਨੰਬਰ ਦਾ ਫਾਇਦਾ ਕਰਾ ਗਏ। ਇਹ ਕਹਿੰਦੇ ਮਿਲਕਿੰਗ ਸਵੇਰ ਇਹਨਾਂ ਨੇ ਕਰਾਈ ਨਹੀਂ, ਇਹ ਕਹਿੰਦੇ ਆਪਾਂ ਬਿਊਟੀ ਵਾਲਾ ਮੁਕਾਬਲਾ ਲੜਨਾ।
ਤੀਜੇ ਨੰਬਰ ਤੇ, ਇੱਕ ਨੰਬਰ ਤੇ।
ਚੌਥੇ ਨੰਬਰ ਤੇ ਚਲੀ ਜਾਂਦੀ ਸੀ ਨਾ ਬਈ, ਚੌਥੇ ਤੇ ਜਾਂਦੀ ਸੀ।
ਤੇ ਸਵੇਰੇ ਵਾਲਾ ਉਹਨਾਂ ਨੇ ਫਿਰ ਚੁਆਈ ਛੱਡਤੀ। ਇਹ ਕਹਿੰਦੇ ਸੀ ਬਿਊਟੀ ਦਾ ਮੁਕਾਬਲਾ ਲੜਨਾ। ਤੇ ਮੱਝ ਦੇਖੋ ਯਾਰ ਤੁਸੀਂ, ਕਮਾਲ ਇਹਦਾ ਸਟਰਕਚਰ ਆ, ਅਡਰ ਉਡਰ ਕਮਾਲ ਆ, ਰੰਗ, ਅਡਰ, ਚਮੜੀ, ਸਿੰਗ, ਕਿਸੇ ਗੱਲੋਂ ਕਾਜੀ ਕੋਈ ਨਹੀਂ। ਕਿਹੜੇ ਪਿੰਡ ਤੋਂ ਆਏ ਬਾਈ? ਰਾਜਗੜ੍ਹ। ਰਾਜਗੜ੍ਹ, ਕੁੱਬੇ ਰਾਜਗੜ੍ਹ। ਇਹ ਕਿਹੜੇ ਝੋਟੇ ਦੀ ਆ? ਘਰ ਦੇ ਝੋਟੇ ਦੀ, ਤੁਹਾਡੇ ਘਰੇ ਹੀ ਝੋਟਾ ਮੱਝ ਵੀ ਹੈਗਾ। ਯਾਰ ਕਮਾਲ ਪਰਖਾਂ ਤੇਰੇ ਤੇ ਫਿਰ ਬਾਈ। ਉਹ ਕੀ ਨਾਮ ਆ ਝੋਟੇ ਦਾ? ਅਜੂਬਾ। ਲੈ ਵੀ ਅਜੂਬੇ ਦੇ ਬੱਚੇ ਦੁੱਧ ਵੀ ਦਿੰਦੇ ਆ ਤੇ ਸੋਹਣੇ ਵੀ ਆਉਂਦੇ ਆ, ਅਡਰ ਕੁਆਲਿਟੀ ਵੀ ਬਹੁਤ ਕਮਾਲ ਆ।
ਦੋ ਡੰਗਾਂ ਚ ਖਾਲੀ ਕਰਦਾ 21.5 ਕਿਲੋ।
ਕੱਲ੍ਹ ਇਹਨੇ ਖਾਲੀ ਕਰਨ ਤੱਕ ਦੋ ਡੰਗਾਂ ਦਾ 21.5 ਕਿਲੋ ਦੁੱਧ ਇੱਥੇ ਹੀ ਦਿੱਤਾ। ਕਾਪੀਆਂ ਤੇ ਦੋ ਡੰਗਾਂ ਦਾ 21.5 ਕਿਲੋ ਦੁੱਧ ਦਿੱਤਾ ਤੇ ਚੌਥੇ ਨੰਬਰ ਤੇ ਮਿਲਕਿੰਗ ਚੱਲੀ ਜਾਂਦੀ ਸੀ ਇਹ। ਉੱਥੋਂ ਪੱਟ ਲਿਆ। ਵੈਸੇ ਪੱਟ ਕੇ ਕੋਈ ਮਾੜਾ ਕੰਮ ਨਹੀਂ ਕੀਤਾ। ਮੈਂ ਕਿਹਾ ਸੀ ਸਵੇਰੇ ਉੱਧਰ ਵੀ ਕਰ ਲੈਂਦਾ, ਕਹਿੰਦਾ ਦੋ ਬੇਲਣਿਆਂ 'ਚ ਨਹੀਂ ਪੈਰ ਧਰਨਾ, ਇੱਕ 'ਚ ਧਰਨਾ।
ਲੈ ਵੀ ਤੀਜਾ ਨੰਬਰ ਲੈ ਕੇ ਬਹੁਤ ਬਹੁਤ ਮੁਬਾਰਕਾਂ ਸੱਜਣਾ। ਲੈ ਵੀ ਦੂਜਾ, ਦੂਜਾ
ਵੀ ਕੋਈ ਨਾਨਕਿਆਂ ਨੂਨਕਿਆਂ ਦਾ ਬੰਦਾ ਹੈ ਤਾਂ ਦੱਸ ਦੇ, ਆਪਾਂ ਦੇ ਦਿੰਦੇ ਆ। ਹੈਂ? ਚੱਲ ਨਹੀਂ, ਫਿਰ ਬਣਦਾ ਹੀ ਦੇਣਾ ਚਾਹੀਦਾ, ਨਾਨਕਿਆਂ ਵਾਲੇ ਨੂੰ ਕਾਹਦੇ ਦੇਣਾ? ਜਿਹਨੇ ਮਿਹਨਤ ਕੀਤੀ ਉਹਨੂੰ ਦੇਵਾਂਗੇ।
10 ਨੰਬਰ ਕੌਣ ਆ 10 ਵਾਲਾ? ਉਹ ਭਾਈ ਇੱਧਰ ਆ। ਉਹ ਦਿਲ ਛੱਡੀ ਖੜਾ ਸੀ, ਉਹ ਦਿਲ ਛੱਡੀ ਖੜਾ ਸੀ ਨਾ, ਐਵੇਂ ਦੀ ਗੱਲ ਆ।
ਆ ਤਾਂ ਮੈਨੂੰ ਤਾਂ ਦੇਖ ਕੇ ਦਿਲ ਛੱਡੀ ਬੈਠਾ ਸੀ ਹਨਾ।
ਅੱਛਾ ਨਹੀਂ, ਕਹਿੰਦੇ ਸੀਗੇ ਵੀ ਫਿਰ ਸੀਗਾ ਹੌਸਲਾ। ਕਿੰਨੇ ਚਿਰ ਦੀ ਹੈ ਇਹ?
ਇਹ ਬਈ ਐ ਤਾਂ ਪਤਾ ਨਹੀਂ ਹੁਣ, ਆਪਾਂ ਦੂਜੇ ਮੁੱਲ ਹੀ ਲਈ ਸੀ।
ਮੁੱਲ ਲਈ ਆ। ਕਿਹਦੀ ਆ?
ਇਹ ਨਵਾਬ ਦੀ ਆ ਬਈ।
ਨਵਾਬ ਦੀ ਆ। ਬਾਈ ਉਹਨਾਂ ਨੇ ਮੁੱਲ ਲਈ ਆ, ਦੂਜੇ ਸੂਏ ਆ।
ਤਾਂ ਗਰੰਟੀ ਵਾਲਾ ਅੱਜ ਤਾਂ। ਇਹ ਦੁੱਧ ਕਿੰਨਾ ਕੁ ਦਿੰਦੀ ਆ?
16 ਲੀਟਰ ਚੌਲ।
16 ਲੀਟਰ ਦੁੱਧ ਇਹ ਕਹਿੰਦੇ ਭਾਈ ਅੱਜ ਦੋ ਡੰਗਾਂ ਦੇ ਤੋਂ ਚੋਈਏ ਤਾਂ ਦੁੱਧ 16 ਲੀਟਰ ਦੇ ਦੂਗੇ।
ਤੇ 22 ਚ ਬਈ 7ਵੇਂ ਨੰਬਰ ਤੇ ਸੀ ਧਨੌਲੇ।
ਅੱਛਾ, 22 ਚ 7ਵੇਂ ਨੰਬਰ ਤੇ ਸੀ। ਕਿਹੜਾ ਪਿੰਡ ਸੀ?
ਸੀਨੀਵਾਲ ਕਲਾਂ। ਲੈ ਬਈ ਪਹਿਲਾ ਪਹਿਲਾ ਨੰਬਰ ਵਾਲਾ, ਹੁਣ ਤਾੜੀਆਂ ਮਾਰੋ, 34 ਨੰਬਰ ਆਵੇ। ਉਹ ਆ ਗਿਆ ਭਾਈ ਪਹਿਲੇ ਨੰਬਰ ਵਾਲਾ, ਜਿਹਨੇ ਅੱਜ ਦਾ ਮੇਲਾ ਜਿੱਤਿਆ। ਆ ਆਉਂਦੇ ਆ।
ਪਹਿਲਾ ਨੰਬਰ।
ਇਹ 34 ਭਾਈ, ਇਹ ਕਿਹਦੀ ਆ?
HLD
ਦੇ ਸੀਮਨ, ਸਰਕਾਰੀ ਸੀਮਨ ਦੀ। ਕਿੰਨਾ ਕੁ ਦੁੱਧ ਦਿੰਦੀ ਆ?
ਬਹੁਤ ਵਧੀਆ ਰਿਜ਼ਲਟ ਹੈ ਜੀ।
18 ਕਿਲੋ ਹੁਣ ਦੇ ਰਹੀ ਆ, 20 ਦੀ ਪੀਕ ਦਿੱਤਾ ਇਹਨੇ। ਪਹਿਲਾ ਹੀ ਸੂਆ, ਪਹਿਲਾ ਹੀ ਸੂਆ, ਪਹਿਲੇ ਸੂਏ ਝੋਟੀ 20 ਕਿਲੋ ਦੀ ਪੀਕ ਤੇ ਦੁੱਧ ਦਿੱਤਾ ਇਹਨੇ।
ਕੋਈ ਗੱਲ
ਬਹੁਤ ਮੁਬਾਰਕਾਂ ਵੀ ਸੱਜਣੋ, ਤੁਹਾਡੀ ਸੇਵਾ ਨੂੰ ਸਲਾਮ ਹੈ। ਤੇਰੀ ਤਾਂ ਪੱਗ ਦੇ ਵੀ ਟੁੱਟ ਪੈਣਾ, ਦੋ ਚਾਰ ਨੰਬਰ ਲੱਗ ਗਏ ਹੋਣਗੇ, ਮੈਨੂੰ ਸ਼ੱਕ ਪੈਂਦੀ ਹੈ। ਸੋਹਣਾ ਲੱਗਦਾ ਸਰਦਾਰ ਮੁੰਡਾ, ਮੁੱਛਾਂ ਮੁੱਛਾਂ ਪ੍ਰੀਤ ਖੜੀਆਂ।
ਲੈ ਵੀ ਆਹ ਦੇਖੋ ਪਹਿਲੇ ਨੰਬਰ ਦੀ ਚੈਂਪੀਅਨ ਤੇ ਵੀਰੇ।
YouTube ਵਾਲੇ ਬੇਨਤੀ ਆ, ਆਹ ਜਿਹੜੀ ਸੰਗਤ ਆਈ ਆ, ਜਿਹੜੀ ਬੈਰੀਅਰਾਂ ਦੇ ਨਾਲ ਲੱਗੀ ਖੜੀ ਆ, ਸ਼ਾਹਪੁਰਾ ਪਿੰਡ ਆ, ਸ਼ਾਹਪੁਰੇ ਵਾਲੇ ਇੱਕ ਗੇੜਾ ਦੇ ਕੇ ਦਿਖਾਇਓ ਜ਼ਰੂਰ। ਇਹ ਸਾਰੀਆਂ ਸਾਰੀਆਂ ਹੀ ਚੰਗੀਆਂ, ਸਾਰਿਆਂ ਨੇ ਮੁਬਾਰਕਾਂ, ਬਹੁਤ ਬਹੁਤ ਧੰਨਵਾਦ। ਹੁਣ ਸਟੇਜ ਵਾਲੇ ਆਪਦੀ ਕਾਰਵਾਈ ਕਰ ਲਓ ਜੀ ਸਾਡੇ ਬੇਟੇ।
ਆਹ ਸੀ ਰੀਝ ਨਾਲ ਪਹਿਲਾ ਸੀ ਬਾਈ। ਗੱਲ ਸੁਣੀ ਸੋਹਣਿਆ।